ਤਾਂ ਮਜ਼ਦੂਰ ਦਾ ਵੀ ਹਿੱਸਾ ਬਰਾਬਰ ਦਾ ਸਰਕਾਰ ਨੂੰ ਰੱਖਣਾ ਚਾਹੀਦਾ ਸੀ। 15-18 ਦਿਨਾਂ ਤੋਂ ਮਜ਼ਦੂਰ ਪਾਣੀ ਦੇ ਵਿੱਚ ਹੈ ਔਰ ਆਉਣ ਵਾਲੇ 15-20 ਦਿਨ ਮੈਨੂੰ ਲੱਗਦਾ ਹੋਰ ਹਜੇ ਲੱਗ ਜਾਣੇ ਨੇ ਪੰਜਾਬ ਨੂੰ ਇਸ ਪਾਣੀ ਚੋਂ, ਇਸ ਕਹਿਰ ਚੋਂ ਬਾਹਰ ਨਿਕਲਣ ਲਈ। ਤਾਂ ਮਹੀਨਾ ਡੇਢ ਮਹੀਨਾ ਉਹ ਲੋਕ ਕਿੱਥੋਂ ਖਾਣਗੇ? ਕੁਝ ਲੋਕ ਕਹਿੰਦੇ ਨੇ ਜੀ ਰਾਸ਼ਨ ਬਹੁਤ ਹੋ ਗਿਆ, ਇਹਨਾਂ ਕੋਲ ਰਾਸ਼ਨ ਦਿੱਤਾ ਗਿਆ। ਉਹ ਭਰਾਵੋ, ਉਸ ਰਾਸ਼ਨ ਨਾਲ, ਉਸ ਥੈਲੀਆਂ ਨਾਲ, 1 ਕਿਲੋ ਆਟੇ ਨਾਲ ਜਾਂ 2 ਕਿਲੋ ਆਟੇ ਨਾਲ ਜਾਂ ਇੱਕ ਬ੍ਰੈਡਾਂ ਦੇ ਬਿਸਕੁਟ ਦੇ ਪੈਕਟ ਨਾਲ, ਬ੍ਰੈਡਾਂ ਦੇ ਪੈਕਟ ਨਾਲ, ਰਸਾਂ ਦੇ ਪੈਕਟ ਨਾਲ ਕੋਈ ਮਹੀਨਾ ਕਿੱਦਾਂ ਕੱਢ ਲੂਗਾ? ਅੱਜ ਠੀਕ ਹੈ, ਕਿਤੋਂ ਨਾ ਕਿਤੋਂ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ, ਸਾਡੀਆਂ ਵੱਖ-ਵੱਖ ਹੋਰ ਜਥੇਬੰਦੀਆਂ, NGOs ਕੰਮ ਕਰ ਰਹੀਆਂ ਨੇ, ਉਹਨਾਂ ਲੋਕਾਂ ਤੱਕ ਥੋੜਾ ਬਹੁਤਾ ਰਾਸ਼ਨ ਪਹੁੰਚਾਇਆ ਜਾ ਰਿਹਾ। ਲੇਕਿਨ ਸਰਕਾਰ ਜੇ ਚਾਹੁੰਦੀ ਤਾਂ ਮਜ਼ਦੂਰ ਨੂੰ ਬਰਾਬਰ ਦਾ ਹਿੱਸਾ ਦਿੱਤਾ ਜਾਂਦਾ, ਕਿਉਂਕਿ ਮੈਂ ਸਮਝਦਾ ਕਿ ਪੰਜਾਬ ਦਾ ਜਿਹੜਾ ਹੈਗਾ ਫਾਈਨੈਂਸ ਮਿਨਿਸਟਰ, ਉਹ ਵੀ ਸਾਡੇ ਤਬਕੇ ਚੋਂ, ਅਨੁਸੂਚਿਤ ਜਾਤੀਆਂ ਚੋਂ, ਮਜ਼ਦੂਰਾਂ ਦੇ ਜਮਾਤ ਚੋਂ ਗਿਣਿਆ ਜਾਂਦਾ, ਕਿਉਂਕਿ ਅਸੀਂ ਗਿਣਦੇ ਹਾਂ ਕਿ ਵਜ਼ਾਰਤ ਦੇ ਵਿੱਚ ਜੇ ਹਿੱਸਾ ਮਿਲਿਆ ਜਾਂ ਸਾਨੂੰ MLA-ਸ਼ਿਪ ਦੇ ਵਿੱਚ ਹਿੱਸਾ ਮਿਲਿਆ, ਸਾਡੇ ਬੰਦੇ ਚੁਣ ਕੇ ਗਏ ਨੇ, ਸਾਡੇ ਲੋਕਾਂ ਦੀ ਗੱਲ ਕਰਨਗੇ। ਪਰ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਮੰਤਰੀਆਂ ਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ MLA ਨੂੰ, ਜਿਹੜੇ ਜਮੇ ਵੀ ਮਜ਼ਦੂਰਾਂ ਬਾਰੇ ਨਹੀਂ ਬੋਲ ਰਹੇ, ਜਮਾ ਵੀ ਕਿਰਤੀਆਂ ਬਾਰੇ ਨਹੀਂ ਬੋਲ ਰਹੇ, ਜਮਾ ਵੀ ਛੋਟੇ ਕਾਰੋਬਾਰੀਆਂ ਬਾਰੇ ਨਹੀਂ ਬੋਲ ਰਹੇ, ਕਿ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚ ਜਿਹੜੇ ਕਰਿਆਨੇ ਨੇ ਚੱਲਦੇ ਸੀ ਸਟੋਰ, ਛੋਟੇ-ਛੋਟੇ ਸਮਾਨ ਰੱਖ ਕੇ ਲੋਕ ਆਪਣੀ ਉਜਰਤ ਕਰਦੇ ਨੇ, ਆਪਣਾ ਦਿਹਾੜੀ ਲਾਉਂਦੇ ਨੇ, ਉਹਨਾਂ ਦੇ ਪਾਣੀ 'ਚ ਵਹਿ ਗਿਆ ਸਾਰਾ ਸਮਾਨ, ਉਹਨਾਂ ਦੀ ਭਰਪਾਈ ਕੌਣ ਕਰੂਗਾ? ਛੋਟਾ ਕਾਰੋਬਾਰੀ ਮਾਰਿਆ ਗਿਆ, ਮਜ਼ਦੂਰ ਮਾਰਿਆ ਗਿਆ, ਕਿਸਾਨ ਮਾਰਿਆ ਗਿਆ। ਲੇਕਿਨ ਅੱਜ ਸਰਕਾਰ ਦੀ ਨਿਗਾਹ 'ਚ, ਸਰਕਾਰ ਦੇ ਦਿਮਾਗ 'ਚ ਨਾ ਤਾਂ ਛੋਟਾ ਕਾਰੋਬਾਰੀ ਹੈ, ਨਾ ਸਾਡਾ ਮਜ਼ਦੂਰ ਹੈ। ਉਹ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਇਹਨਾਂ ਲੋਕਾਂ ਨੇ ਤੁਹਾਨੂੰ, ਮਜ਼ਦੂਰਾਂ ਨੇ 92 MLA ਜਿਤਾਏ ਨੇ, ਕਿੰਨੀ ਤੁਹਾਡੀ ਸਰਕਾਰ ਬਣਾਈ ਹੈ। ਤੁਸੀਂ ਤਾਂ ਕਹਿੰਦੇ ਸੀ ਜਾ ਕੇ ਕਿ ਮੇਰਾ ਪੈਨ ਮਜ਼ਦੂਰਾਂ ਲਈ ਚੱਲੂਗਾ, ਮੇਰਾ ਹਰਾ ਪੈਨ ਗਰੀਬਾਂ ਲਈ ਚੱਲੂਗਾ, ਤਾਂ ਤੁਹਾਡੇ ਤਾਂ ਧਿਆਨ 'ਚ ਹੀ ਮਜ਼ਦੂਰ ਹੈ ਨਹੀਂ। ਜਨਾਬ ਮੁੱਖ ਮੰਤਰੀ ਸਾਹਿਬ, ਤੁਸੀਂ ਮਜ਼ਦੂਰਾਂ ਨਾਲ ਬਹੁਤ ਕੋਝਾ ਮਜ਼ਾਕ ਕੀਤਾ। ਮਜ਼ਦੂਰ ਨੇ ਆਪਣੀ ਜਿਹੜੀ ਮਜ਼ਦੂਰੀ ਦੇ ਨਾਲ ਆਪਣੇ ਬੱਚੇ ਪੜ੍ਹਾਉਣੇ ਲਿਖਾਉਣੇ ਨੇ, ਆਪਣੇ ਬੱਚਿਆਂ ਨੂੰ ਬਿਮਾਰੀ ਠਮਾਰੀ ਤੋਂ ਬਚਣ ਲਈ ਥੋੜੀ ਬਹੁਤੀ ਦਵਾ ਬੂਟੀ ਕਰਨੀ ਹੈ। ਆਹ ਪਾਣੀ ਨਾਲ ਦੇਖਿਓ ਕਿੰਨੇ ਰੋਗ ਨਵੇਂ ਜਿਹੜੇ ਹੈਗੇ ਨੇ ਲੱਗਣਗੇ। ਉਹ ਲੋਕ ਕਿੱਥੋਂ ਦਵਾਈਆਂ ਬੂਟੀਆਂ ਲਿਆਉਣਗੇ? ਹਸਪਤਾਲ ਤਾਂ ਤੁਹਾਡੇ ਖਾਲੀ ਪਏ ਨੇ ਡਾਕਟਰਾਂ ਤੋਂ, ਹੈਂ, ਜਿਨ੍ਹਾਂ ਦੇ ਟਿਪ ਟਿਪ ਕਰਕੇ ਚੂੰਦੇ ਨੇ ਮਕਾਨ, ਉਹਨਾਂ ਦੀਆਂ ਤਰਪਾਲਾਂ ਤੱਕ ਦਾ ਬੰਦੋਬਸਤ ਨਹੀਂ ਹੋਇਆ, ਉਹਨਾਂ ਦੀਆਂ ਛੱਤਾਂ ਤੱਕ ਦਾ ਬੰਦੋਬਸਤ ਨਹੀਂ ਹੋਇਆ ਤੁਹਾਡੇ ਤੋਂ, ਉਹਨਾਂ ਦੇ ਮਕਾਨ ਗਿਰ ਗਏ ਹੈ, ਉਹ ਮਕਾਨ ਕੌਣ ਬਣਵਾ ਕੇ ਦਊਗਾ? ਇਹ ਇਮੀਡੀਏਟਲੀ ਤੁਹਾਡਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਸੀ, ਕਿਉਂ ਨਹੀਂ ਡੀਸੀਆਂ ਨੂੰ ਹੁਕਮ ਕੀਤੇ ਸਰਕਾਰ ਨੇ ਕਿ ਜਾਓ ਭਾਈ, ਜਿੱਥੇ ਮਜ਼ਦੂਰਾਂ ਨੂੰ ਕਿਤੇ ਇਸ ਤਰ੍ਹਾਂ ਦੀ ਦਿੱਕਤ ਆਈ ਹੈ, ਮਕਾਨ ਡਿੱਗੇ ਨੇ, ਇਮੀਡੀਏਟਲੀ ਉਹਦੀ ਗਿਰਦਾਵਰੀ ਕਰਕੇ ਉਹਨੂੰ ਇਮੀਡੀਏਟਲੀ ਉੱਥੇ ਕੰਮ ਸ਼ੁਰੂ ਕਰੋ। ਲੇਕਿਨ ਸਰਕਾਰ ਦਾ ਧਿਆਨ ਮਜ਼ਦੂਰਾਂ ਵੱਲ ਨਹੀਂ ਹੈ, ਸਰਕਾਰ ਦਾ ਧਿਆਨ ਗਰੀਬ ਬੰਦੇ ਵੱਲ ਨਹੀਂ ਹੈ, ਸਰਕਾਰ ਦਾ ਧਿਆਨ ਛੋਟੇ ਕਾਰੋਬਾਰੀਆਂ ਵੱਲ ਨਹੀਂ ਹੈ। ਸੋ ਮੇਰੀ ਬੇਨਤੀ ਹੈ ਕਿ ਇਸ ਹਿੱਸੇ ਨੇ ਤੁਹਾਡਾ ਕੀ ਵਿਗਾੜਿਆ? ਤੁਹਾਨੂੰ ਰੱਜ ਰੱਜ ਕੇ ਵੋਟਾਂ ਪਾਈਆਂ ਨੇ ਲੋਕਾਂ ਨੇ, ਇਹੋ ਜਿਹੇ ਸਬਜ਼ ਬਾਗ ਦਿਖਾਏ ਤੁਸੀਂ, ਇਹ ਤਾਂ ਬੌਲੇ ਹੋ ਜਾਂਦੇ ਨੇ ਮਿੰਟ 'ਚ ਕਿ ਸਾਨੂੰ ਐਂ ਕਹਿਤਾ ਜੀ ਭਗਵੰਤ ਮਾਨ ਨੇ ਸਾਡੇ ਮਹੱਲਿਆਂ 'ਚ ਆ ਕੇ, ਸਾਡੇ ਖੇਤਰਾਂ 'ਚ ਆ ਕੇ ਕਿ ਮੈਂ ਵੀ ਤੁਹਾਡਾ ਆ, ਮੈਂ ਵੀ ਸੰਤ ਰਾਮ ਉਦਾਸੀ ਨੂੰ ਮੰਨਦਾ। ਉਹ ਗਾ ਗਾ ਕੇ ਕਵਿਤਾਵਾਂ, ਗਾ ਗਾ ਕੇ ਗੀਤ ਤੁਸੀਂ ਬੋਲੇ ਕਰਤੇ ਸਾਡੇ ਲੋਕ ਯਾਰ, ਤੇ ਹੁਣ ਤੁਸੀਂ ਜਮੀ ਵੀ ਨਹੀਂ ਦੇਖ ਰਹੇ ਵੀ ਉਹਨਾਂ ਨੂੰ ਵੀ ਕੁਝ ਚਾਹੀਦਾ। ਸੋ ਮੇਰੀ ਮੁੱਖ ਮੰਤਰੀ ਨੂੰ ਬੇਨਤੀ ਆ, ਪਲੀਜ਼ ਮਜ਼ਦੂਰਾਂ ਦਾ ਵੀ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।